ਬਸ ਆਹ ਤਾਂ ਅਸੀਂ ਉਹੀ ਬੰਨ ਲੈਣੇ ਆ ਯਾਰ ਪਿੱਛੋਂ ਕਈ ਵਾਰ।
ਤੂੰ ਸੀਲ ਕਰਕੇ ਲੈ ਕੇ ਆਇਆ ਤੇਰੇ ਕੋਲੇ, ਮੈਨੂੰ ਇਹ ਕਿਤੇ ਊਂ ਨਾ ਉਹ ਕਰਦੀ ਐ।
ਬਾਈ ਜਮਾ ਸੀਲ ਐ, ਇਹ ਜੀ ਤਾਂ ਮੱਝ ਹੀ ਨਹੀਂ ਮਿਲਣੀ ਠੰਡੀ ਸੀਲ ਤੁਹਾਨੂੰ। ਇਹੋ ਜੀ ਮੱਝ ਕਿਤੇ ਧਰੀ ਪਈ ਆ ਬਾਈ? ਐ ਕਰੀ, ਇੱਕ ਆ ਦੂਜਾ ਰੱਸਾ ਚੱਕੀ।
ਆਹੀ ਨਿੰਮ ਜਗ੍ਹਾ।
ਨਹੀਂ, ਉਹ ਸੋਲਰ ਵਾਲਾ ਯਾਰ, ਗਾਹਾਂ ਗਾਹਾਂ ਚੱਲ ਗਾਹਾਂ।
ਹਾਂ,
ਆ ਘਰ ਆ, ਗਾਹਾਂ ਹੀ ਲੈ ਜਾ ਮੋਟਰਸਾਈਕਲ। ਇੱਥੇ ਹੀ ਰੋਕ ਲਾ, ਆ ਜਾ, ਗਾਹਾਂ ਹੀ ਹੁੰਦਾ ਉਹ।
ਚੱਲ ਫਿਰ ਗਾਹਾਂ ਚੱਲ।
ਹਮ, ਐ ਕੁੱਤਾ ਵੀ ਨਾ ਪੈ ਜੇ ਕੋਈ। ਦੀਪ,
ਕਿਹੜਾ ਹੈ?
ਉੱਠ ਯਾਰ,
ਆ ਜਾ ਆ ਜਾ, ਗਾਹੀ ਆ ਜਾ।
ਸਾਨੂੰ ਅਸੀਂ ਕੁੱਤਾ ਕੱਤਾ ਨਾ ਪੈ ਜੇ ਮਗਰ।
ਕੁੱਤਾ ਪੈਣਾ ਹੁੰਦਾ ਉਹਨੂੰ ਪੈ ਜਾਂਦਾ ਮਗਰ। ਆ ਜਾ, ਬਹਿ ਜਾ।
ਬੈਠ ਯਾਰ।
ਕਿਵੇਂ ਆਏ?
ਬਸ ਉਹ ਗੇੜਾ ਮਾਰਿਆ, ਮੈਂ ਕਿਹਾ ਜਾ ਕੇ ਆਉਣੇ ਆ।
ਗੇੜਾ ਤਾਂ ਕਿੱਥੇ ਮਾਰਦਾ ਐ ਤਾਂ ਤੁਸੀਂ, ਕੋਈ ਕੰਮ ਹੋਊ ਤੁਹਾਨੂੰ।
ਤੇ ਮੱਝ ਦੱਸਦੇ ਆ ਤੇਰੇ ਕੋਲੇ?
ਮੱਝ ਹਾਂ ਹੈਗੀ ਐ, ਦੱਸਿਆ ਤਾਂ ਸੀਗਾ ਤੁਹਾਨੂੰ।
ਇਹਨੇ ਲੈਣੀ ਸੀ ਯਾਰ ਜਰਨੈਲ ਨੇ।
ਕੋਈ ਨਹੀਂ,
ਸੀਲ ਹੋਵੇ।
ਜਮਾ ਸੀਲ ਉਹ ਜਿਹੀ ਮੱਝ ਨਹੀਂ ਮਿਲਣੀ ਯਾਰ, ਸਾਰੇ ਪੰਜਾਬ ਚ ਘੁੰਮ ਲਿਓ ਭਾਵੇਂ ਤੁਸੀਂ। ਹੋਰ ਬੈਠੋ, ਚਾਹ ਲਿਆ ਮੈਂ
ਲਿਆ ਚਾਹ ਤਾਂ ਪੀਵਾਂਗੇ ਯਾਰ। ਇਹਨੇ ਉੱਥੇ ਪੀਣ ਦੀ ਬਾਹਲੀ ਕਾਹਲ ਕਰੀ, ਕਹਿੰਦਾ ਮੱਝ ਲੈਣੀ ਐ। ਮੈਂ ਕਿਹਾ ਯਾਰ ਚੱਲ ਆਪਾਂ ਚੱਲਦੇ ਆ ਕਿਸੇ ਕੋਲੇ।
ਚੱਲ ਲਿਆਉਣਾ, ਬਣੀ ਪਈ ਆ ਚਾਹ ਤਾਂ ਮੈਂ ਲਿਆਉਣਾ, ਚੱਕ ਲਿਆਉਣਾ।
ਬਸ ਇਹ ਤਾਂ ਵਾਹਵਾ ਰੱਖੀ ਬੈਠਾ ਹੋਇਆ।
ਨਾਲੇ ਕਹਿੰਦੇ ਬਾਹਲੇ ਪਸ਼ੂਆਂ 'ਚ ਫਾਇਦਾ ਨਹੀਂਗਾ।
ਇਹ ਜਿਹਨੂੰ ਹੁੰਦਾ ਯਾਰ ਉਸੇ ਨੂੰ ਹੁੰਦਾ ਗਾ। ਮੇਰੇ ਖਿਆਲ ਮੈਂ ਦੋ ਰੱਖੀਆਂ ਸੀਗੀਆਂ, ਇੱਕ ਬਿਮਾਰ ਜੀ ਹੋ ਗਈ, ਮੁੜ ਕੇ ਕੰਨੀ ਹੱਥ ਲਵਾ ਤੇ ਮੇਰੇ ਸਾਲੀ ਨੇ।
ਚੱਲ ਕਿਹੜੀ ਹੋਰਲੀ ਹੋਊ ਕਿ ਪਰਲੀ ਹੋਊਗੀ?
ਉਹਦੇ ਆਏ ਤੋਂ ਪਤਾ ਲੱਗੂ ਯਾਰ। ਤਾਂ ਯਾਰ ਹੋ ਲੱਗਦੀ ਹੈ ਕੁੰਡੇ ਸਿੰਗਾਂ ਵਾਲੀ।
ਮੈਨੂੰ ਤਾਂ ਉਰਲੀ ਲੱਗਦਾ ਖੁੱਲੇ ਸਿੰਗਾਂ ਵਾਲੀ ਜਿਹੜੀ ਇਹ ਦੇਊਗਾ, ਪਰਲੀ ਨੀ ਦਿੰਦਾ।
ਲਈ ਤਾਂ ਯਾਰ ਸ਼ੌਕੀਨ ਹੀ ਫਿਰ ਜੇ ਲੈਣੀ ਹੈ ਤਾਂ।
ਬੜੀ ਸ਼ਕੀਨਣ ਤੋਂ ਕੀ ਲੈਣਾ, ਦੁੱਧ ਨਹੀਂ ਦਿੰਦੀਆਂ ਉਹ, ਲੱਤਾਂ ਵਾਲੀਆਂ ਮਾਰਦੀਆਂ। ਖੁੱਲੇ ਸਿੰਗਾਂ ਵਾਲੀ ਲੈ ਲਾਂਗੇ ਜੇ ਦਿੱਤੀ ਤਾਂ।
ਉਹ ਤੇਰੀ ਮਰਜ਼ੀ ਹੈ ਯਾਰ, ਪੈਸੇ ਤਾਂ ਤੂੰ ਲਾਉਣੇ ਆ, ਤੇ ਖੁੱਲੇ ਸਿੰਗਾਂ ਵਾਲੀ ਲੈ ਜਾ, ਪੀੜੇ ਸਿੰਗਾਂ ਵਾਲੀ ਲੈ ਜਾ, ਤੈਨੂੰ ਕੀ ਹੈ।
ਚੱਲ ਉਹਨੂੰ ਆ ਜਾਣਗੇ।
ਆ ਜਾਂਦੀ ਜਿਹੜੀ ਵਾਲੀ ਵੇਚਣੀ ਵਾਲੀ ਨੂੰ ਵੇਚੂਗਾ।
ਚਾਹ ਪਾਤੀ ਕੋਈ?
ਕੌਣ ਹੈ?
ਵਪਾਰੀ ਜੀ ਆਏ ਆ ਯਾਰ।
ਤੇਰੀ ਵਿੱਚ ਹੀ ਪਾ।
ਵਿਜੇ ਪਾ ਦੇ, ਮੈਂ ਵੀ ਉੱਥੇ ਪੀ ਲੂੰਗਾ। ਹਾਂ, ਵੱਡੇ ਜਾਏ ਖੁਰਦੇ ਦਾ। ਮੈਂ ਵੀ ਬਸ ਹੁਣੇ ਆਇਆ ਸੀਗਾ ਯਾਰ ਖੇਤੋਂ, ਆ ਕੇ ਤੇ ਮੈਂ ਪੈ ਗਿਆ, ਠੰਡ ਜੀ ਲੱਗੀ ਜਾਂਦੀ ਸੀ। ਮੈਨੂੰ ਲੱਗਦਾ ਜ਼ੁਕਾਮ ਜ਼ੁਕੂਮ ਜਿਹਾ ਲੱਗ ਗਿਆ ਉਹ। ਆ ਲੈ ਵੀ ਫੜੀ, ਆ ਲੈ।
ਮੈਂ ਤਾਂ ਯਾਰ ਖੁੱਲੇ ਜਿਹੇ ਭਾਂਡੇ ਚ ਪਾ ਕੇ ਸੀ ਯਾਰ।
ਖੁੱਲਾ ਜਿਹਾ ਉਹ ਚੱਕ ਲਿਆ ਪਿਆ ਭਾਂਡੇ ਜਿਹੇ, ਫਿਰ ਚੱਕ ਲਈ,
ਆਹ ਫੜ ਫਿਰ ਤੂੰ, ਮੈਂ ਲਿਆਉਣਾ ਫੜ।
ਫੜਾ ਦੇ ਇਹਨੂੰ, ਚੱਕ ਲਿਆ।
ਏਦੂ ਖੁੱਲਾ ਕਿਉਂ, ਆਹੀ ਲੋਟ ਆਊਗਾ।
ਮੈਨੂੰ ਤਾਂ ਇਹ ਚ ਪਾ ਯਾਰ।
ਉਹ ਕੰਗਾਂ ਨੂੰ ਆਦਤ ਹੁੰਦੀ ਹੈ ਖੁੱਲੇ ਜਿਹੇ ਭਾਂਡੇ ਚ ਪੀਣ ਦੀ।
ਉਹ ਇਹ ਭੋਰਾਂ ਦਾ ਕੀ ਹੋਊ ਯਾਰ, ਹੋਰ ਪਾ। ਉਹ ਲੈ ਥੱਲਾ ਲਿਬੜਿਆ ਯਾਰ, ਤੂੰ ਵੀ ਪਾ ਯਾਰ ਮੈਨੂੰ।
ਚੱਲ ਆਰਾਮ, ਮੈਂ ਤਾਂ ਪੀਂਦੇ ਨਹੀਂ, ਮੇਰੇ ਤਾਂ ਤਿਆਬ ਜਿਹਾ ਬੰਦਾ, ਡਾਕਟਰ ਨੇ ਬੰਦ ਕਰੀ ਹੈ।
ਪਾ ਦੇ ਪਾ ਦੇ ਸਾਰੀ।
ਚੱਲ ਆ ਪੀ ਲੈ ਯਾਰ ਫਿਰ ਮੈਂ ਵੀ
ਹਾਂ
ਸਾ- ਸਾਰੀ ਪਰੇ ਤਾਂ ਭੁੱਬਾ ਭਰ ਜੂਗਾ।
ਮੈਨੂੰ ਕੋਨੂੰ ਮੈਂ ਤਾਂ ਫੇਰ ਪੀ ਲੂੰ। ਚੱਲ
ਤੂੰ ਪੀਣੀ ਹੈ ਤੇ ਭਰਾ ਹੋ।
ਵਿਹਲਾ ਹੀ ਸੀ ਮੈਂ ਵੀ। ਹੋਰ
ਵਧੀਆ ਬਾਈ।
ਆਹਾ ਮੱਝ ਹੀ ਆ ਪਹਿਲੀ ਜਿਹੜੀ ਆ ਖੜੀ ਆ।
ਆਹ, ਖੁੱਲੇ ਸਿੰਗਾਂ ਵਾਲੀ।
ਹਾਂ ਹੈ ਤਾਂ ਤੋਕੜੀ ਇਹ।
ਚੱਲ ਪੀ ਚਾਹ, ਫਿਰ ਆਪਾਂ ਫਿਰ ਦੇਖਦੇ ਆਂ।
ਚਾਰ ਕੁ ਮਹੀਨੇ ਦੀ ਹੋਊਗੀ ਗੱਭਣ।
ਬਸ ਅਸੀਂ ਵੀ ਇੰਨੀ ਕੀ ਲੈਣੀ, ਬਾਹਲਾ ਦੁੱਧ ਤਾਂ ਅਸੀਂ ਕੀ ਕਰਨਾ।
ਅੱਛਾ, ਨਹੀਂ ਮੱਝ ਸੀਲ ਆ, ਮੱਝ ਬਹੁਤ ਵਧੀਆ।
ਕਦੋਂ ਅੱਗੇ ਫਿਰ ਅਸੀਂ?
ਤੁਸੀਂ ਐਂ ਕਰੋ ਯਾਰ, ਤੁਸੀਂ ਆਇਓ ਧਾਰਾਂ ਦੇ ਟਾਈਮ ਤੇ। ਹੁਣ ਤਾਂ ਐ ਤਾਂ ਤੁਸੀਂ ਦੇਖ ਹੀ ਲਈ, ਧਾਰਾਂ ਧੂਰਾਂ ਮਾਰ ਕੇ ਆਪਦੇ ਥਣ ਥੁਣ ਚੈੱਕ ਕਰ।
ਅੱਛਾ, ਕੱਲ ਨੂੰ ਆਵਾਂਗੇ ਫਿਰ ਅਸੀਂ।
ਕੱਲ ਨੂੰ ਆਉਣਾ, ਕੱਲ ਨੂੰ ਆ ਜਾਓ, ਨਹੀਂ ਹੱਥ ਨੇ ਆ ਜਾਓ, ਹੱਥ ਨੇ ਚੋਵਾਂਗੇ ਇਹਨੂੰ ਅਸੀਂ ਛੇ ਕੁ ਵਜੇ ਚੋਵਾਂਗੇ, ਬਾਅਦ ਕੱਲ ਨੂੰ ਲਾ ਲਓ।
ਹਾਂ ਚੱਲ ਹੱਥ ਨੇ ਆਵਾਂਗੇ। ਚੱਲ ਜਰਨੈਲ ਆਪਾਂ ਚੱਲਦੇ ਆਂ ਫਿਰ, ਕੱਲ ਨੂੰ ਆਵਾਂਗੇ। ਬਸ ਅਸੀਂ ਸਾਈ ਫੜਾਈ ਜਾਵਾਂਗੇ ਕੱਲ ਨੂੰ।
ਬਸ ਛੇ ਵਜੇ ਆ
ਹਾਂ ਠੀਕ ਹੈ, ਚੱਲ ਐਂ ਕਰ ਲਓ।
ਹਾਂ ਹਾਂ
ਜਾਂਗੇ।
ਠੀਕ ਹੈ।
ਧਾਰਾਂ ਟਾਈਮ ਤੇ ਆਵਾਂਗੇ ਯਾਰ, ਨਾਲੇ ਚੋ ਕੇ ਪਤਾ ਲੱਗ ਜਾਂਦਾ ਪਸ਼ੂ ਕਹੇ ਜਗ੍ਹਾ।
ਇਹ ਤਾਂ ਚਾਹੀ ਛੱਡ ਗਏ।
ਹੁਣ ਤੇ ਇਹਦੇ ਕੋਲੇ ਸੀਲ ਹੀ ਹੈ।
ਚੱਲ ਪਤਾ ਲੱਗੂਗਾ, ਕਹਿੰਦਾ ਤਾਂ ਹਰ ਇੱਕ ਹੀ ਸੀਲ ਹੁੰਦਾ ਹੈ।
ਹਾਂ ਮੌਕੇ ਤੇ ਪਤਾ ਲੱਗੂ, ਕਹਿਣ ਤਾਂ ਰੇਕ ਹੀ ਹੈ।
ਡੈਡੀ, ਇਹ ਤਾਂ ਚਾਰਜਰ ਛੱਡ ਗਏ।
ਚਾਹ ਛੱਡ ਗਿਆ ਮਜਿਕਰੀ ਕੰਜਰ ਨੇ, ਨਾਲੇ ਮੈਨੂੰ ਨਹੀਂ ਪੀਣ ਦਿੱਤੀ ਸਾਰੀ ਚਾਹ, ਐਵੇਂ ਬਿਨਾਂ ਗੱਲ ਤੋਂ ਗਾਲ ਗਿਆ। ਇਹੋ ਜਿਹੀ ਮੱਝ ਲੈਣਗੇ ਕੰਜਰ ਦੇ। ਚਲੋ ਤੂੰ ਕੀ ਕਰਦਾ ਫਿਰਦਾ ਓਏ? ਪਈ ਜੰਨੇ ਯਾਰ ਘੰਟਾ ਫਿਰ ਹਜੇ ਬੰਨਾਂਗੇ ਪਸ਼ੂ ਪਸ਼ੂ ਜੇ, ਫਿਰ ਦੇਖਦੇ ਆਂ। ਅਜੇ ਆਈ ਨਹੀਂ ਯਾਰ, ਸਾਰੀਆਂ ਚੋਤੀਆਂ
ਡੈਡੀ, ਆ ਗਏ ਤਾਏ ਵਾਸਤੇ।
ਆ ਗਏ। ਚਲੋ ਚੰਗੀ ਗੱਲ ਆ।
ਕਿਵੇਂ ਕੱਢੀ ਨੀ ਧਾਰ ਅਜੇ?
ਬਸ ਯਾਰ ਤੁਹਾਨੂੰ ਡਿੱਕੀ ਜਾਂਦਾ ਸੀ,
ਚੱਲ ਫਿਰ ਚੋ,
ਉਹੀ ਰਹਿ ਗਈ, ਬਾਕੀਆਂ ਤਾਂ ਚੋਤੀਆਂ।
ਕੁਛ ਅਸੀਂ ਦੇਖ ਲਾਂਗੇ ਚੋ ਕੇ ਥੋੜੇ ਘਣੀ ਪਸ਼ੂਆਂ ਚੋਂ।
ਹਾਂ ਸੋਡਾ ਮਾਰੀ ਖੜਾ ਸੀ, ਮੈਂ ਕਿਹਾ ਯਾਰ ਧਾਰਾ ਮਾਰ ਲੈਣਗੇ, ਨਾਲੇ ਪਤਾ ਲੱਗ ਜਾਂਦਾ।
ਚੱਲ ਲਿਆ ਫਿਰ, ਲਿਆ ਲਿਆ
ਚੱਲ ਲਿਆਉਣਾ ਬਸ ਮੈਂ ਤੁਹਾਨੂੰ ਲੈ ਕੇ ਆਉਣਾ।
ਲਿਆ, ਕੋਈ ਨਹੀਂ।
ਮਸ਼ੀਨ ਨਾਲ ਚੋਂਦਾ ਇਹ?
ਮਸ਼ੀਨ ਨਹੀਂ ਚਾਹੁੰਦਾ ਉਹ ਯਾਰ, ਮੈਨੂੰ ਤਾਂ ਲੱਗਦਾ ਪਸ਼ੂ ਵਾਹਵਾ ਨਾ ਇਹਦੇ ਕੋਲੇ ਨਾ, ਮਸ਼ੀਨ ਦੂਜੀ ਰੱਖੀ ਬੈਠਾ ਆਟੋਮੈਟਿਕ ਯਾਰ। ਕੰਮ ਚੜਾਈ ਚ ਹੀ ਹੈ, ਵਧੀਆ।
ਨਾਲ ਮੇਰਾ ਆਟਾ ਚੱਕੀ ਵੀ ਹੈ ਉਹਦੇ ਮਸ਼ੀਨ ਦੇ।
ਹੂੰ ਹੂੰ
ਤੇ ਜੇ ਮਸ਼ੀਨ ਲਾਉ- ਲੱਗਦੀ ਹੋਈ ਫਿਰ ਆਪਣੇ ਹੱਥ ਨਾਲ ਕਿਵੇਂ ਚਬਾਊ ਉਹ?
ਆਪੇ ਚੋ ਕੇ ਦਿਖਾ ਦੂ ਯਾਰ, ਆਪਾਂ ਨੂੰ ਚੰਗੀ ਲੱਗੀ ਤਾਂ ਲੈ ਲਈ, ਪਤਾ ਦੇਖ ਕੇ ਲਵੇਂਗਾ ਫਿਰ।
ਹਾਂ, ਹੁਣ ਦੇਖ ਕੇ ਲਵਾਂਗੇ।
ਓਏ ਆ ਜਾ ਤੁਰਪਾ।
ਸਮਾਰ ਕੇ ਚੋ ਕੇ ਦੇਖ ਲਈ ਹੁਣ, ਮੁੜ ਕੇ ਛਾਏ ਨਾ ਹੋਵੇ ਵੀ ਕੱਲ ਨੂੰ।
ਨਾ ਤੂੰ ਬੇਪਰਵਾਹ ਹੈ, ਆਪਾਂ ਮੱਝਾਂ ਹੀ ਚੋਂਦੇ ਰਹੇ ਹੁਣ ਤੱਕ ਮੈਂ।
ਹਾਂ
ਹੱਕੀ ਯਾਰ ਮਾੜੀ ਜੀ ਪਿੱਛੋਂ ਆ ਕੇ ਇੱਧਰ ਦੀ ਆ ਕੇ ਹੱਕੀ
ਜਾ ਹੱਕੀ ਯਾਰ ਜਾਈ
ਉਹ ਡਰਦੀ ਐ ਸਾਥੋਂ, ਊਂ ਤਾਂ ਕੁਛ ਨਹੀਂ।
ਹੱਕੀ ਮਾੜਾ ਜਿਹਾ ਕਰਾਂ ਯਾਰ, ਉਹ ਸੋਥੋਂ ਡਰਦੀ ਆ ਤਾਂ ਕਰਕੇ ਕਰਦੀ ਆ। ਆ ਜਾ ਆ ਜਾ ਆ ਜਾ ਆ ਜਾ,
ਚੱਲ
ਉਹ ਡਰਦੀ ਆ ਬਾਈ, ਹੋਰ ਤਾਂ ਕੋਈ ਚੱਕਰ ਨਹੀਂ।
ਨਾ ਇੱਧਰ ਕਿੱਧਰ ਵੜੀ ਜਾਂਦਾ ਬਾਈ ਯਾਰ ਇਹਨੂੰ?
ਇੱਥੇ ਬੰਨ ਕੇ ਮੈਨੂੰ ਆਇਆ ਵੀ ਯਾਰ ਉਧਰ ਖੁੱਲੀ ਡਰਦੀ ਆ ਬੰਦੇ ਬਗਾਨੇ ਬੰਦੇ ਤੋਂ, ਐ ਵੀ ਇੱਥੇ ਬੰਨ ਕੇ
ਚੱਲ ਚੋ ਕੇ ਪਤਾ ਲੱਗੂ।
ਤੱਕ ਦਾ ਦੋ ਸਿੰਘ ਜੇ ਸੀਗੇ, ਹੁਣ ਸਿੰਘ ਜਿਹਾ ਵੀ ਇੱਕ ਲੱਗਦਾ ਮੈਨੂੰ।
ਚੋਦਾਂਗੇ। ਯਾਰ ਸਿੰਗ ਲੈਣੇ ਆ ਕਿ ਤੁਸੀਂ ਮੱਝ ਲੈਣੀ ਆ?
ਉਹ ਨਾਲ ਸਿੰਘ ਵੀ ਹੋਣੇ ਚਾਹੀਦੇ ਆ।
ਸਿੰਗਾਂ ਤੋਂ ਕੀ ਕਰਾਉਣਾ, ਦੁੱਧ ਸਿੰਗਾਂ ਵੀ ਦੀ ਥੋੜੀ ਆਉਂਦਾ ਹੁੰਦਾ, ਉਹੇ ਜੀ ਰੇਟ ਵੀ ਘੱਟ ਹੈ।
ਚੱਲ ਯਾਰ ਕੋਈ ਨਹੀਂ ਕੋਈ ਨਹੀਂ, ਆਪਾਂ ਧਾਰਾ ਮਾਰ ਕੇ ਦੇਖੇ, ਧਾਰਾ ਮਾਰ ਕੇ ਦੇਖ ਯਾਰ, ਕੋਈ ਨਹੀਂ।
ਹਾਂ ਤੂੰ ਧਾਰਾ ਚੋ ਕੇ ਦੇਖੀ ਆਏ ਆਉਂਦੀ ਆ, ਗੰਢੇ ਦੀ ਭੂ ਕਰ ਗਈ ਧਾਰਾ।
ਉਹ
ਚੱਲ ਚੱਲ ਸੀਲ ਹੋਵੇ ਤਾਂ ਸੀਲ ਕਰਕੇ ਆਇਆ ਤੇਰੇ ਕੋਲੇ।
ਉਹ ਜਿਹਾ ਮਾਲ ਮੁੱਲ, ਉਹ ਜਿਹਾ ਮਾਲ ਮੁੱਲ ਹੋ ਜੂ।
ਉਹ ਮੈਂ ਕਿਹਾ ਸੀਲ ਤਾਂ ਤੁਸੀਂ ਦੇਂਦੇ ਜਾਇਓ, ਜਮਾਂ ਲਾਤੀ ਨਹੀਂ ਗਾਸ ਦੀ, ਐਡੀ ਸੀਲ ਹੈ ਨਾ, ਬਾਲੀ ਠੰਡੀ ਸੀਲ ਮੱਝ ਹੈ।
ਲੈ ਕਮਾਲ ਹੀ ਲੱਗਦਾ ਯਾਰ।
ਟੰਬੇ ਜੇ ਕਾਹਦੇ ਵਾਸਤੇ ਪਾਈ ਜਾਂਦਾ ਹੈਗਾ?
ਉਹ ਬਾਈ ਐ ਆ ਬਗਾਨੇ ਬੰਦੇ ਦਾ ਕਰਕੇ ਮੈਂ ਕਿਹਾ ਕੀ ਆ ਹੱਲਣਾ ਯਾਰ। ਤੂੰ ਐ ਕਰੀ ਬਾਈ, ਇੱਥੇ ਦੂਜਾ ਰੱਸਾ ਪਿਆ ਸੀਗਾ ਜੂੜ ਜੇ ਵਾਲਾ ਯਾਰ, ਦੇਖੀ ਮਾੜਾ ਜਿਹਾ
ਹੂੰ ਇੱਕ ਤਾਂ ਆ ਪਿਆ ਯਾਰ,
ਕਿੱਥੇ ਕਿੱਧਰ ਪਿਆ, ਖੜ ਜਾ, ਹੋ ਲਈ ਫਿਰਦਾ ਉਰਾਂ ਫੜਾ ਕੇ ਜਾ ਯਾਰ।
ਆ ਨਹੀਂ ਪਿਆ।
ਬਸ ਆ ਮੈਂ ਮਾੜੀ ਜੀ ਲੱਤ ਬੰਨ ਦਿਆਂ ਪਸ਼ੂ ਨਾ ਫਿਰ।
ਮੈਂ ਤਾਂ ਮੈਂ ਪਹਿਲੇ ਵਾਰ ਦੇਖੀ ਯਾਰ, ਐ ਚੋਂਦੇ ਗਾਈਆਂ ਚੋਂਦੇ ਹੁੰਦੇ ਯਾਰ,
ਉਹ ਬਾਈ ਉਹ ਮੈਨੂੰ ਆਇਆ ਮੈਂ ਕਿਹਾ ਕੀ ਆ ਤੁਹਾਡੇ ਲੱਤ ਲੁੱਤ ਨਾ ਮਾਰੇ, ਪਹਿਲੀ ਵਾਰ ਬੰਦੇ ਦੇਖਿਆ ਨੇ ਇੱਥੇ ਬੰਦਾ ਕੋਈ ਆਉਂਦਾ ਨਹੀਂ ਜਾਂਦਾ ਹੈ।
ਕੋਈ ਸਮਝ ਨਹੀਂ ਆਉਂਦੀ ਯਾਰ ਗੱਲ ਦੀ।
ਬਸ ਮੈਨੂੰ ਤਾਂ ਐ ਵੀ ਤੁਹਾਡੇ ਨਾਲ ਲੱਤ ਮਾਰ ਜੇ, ਮੱਝ ਜਮਾ ਸੀਲ ਆ ਬਾਈ।
ਇੰਨੇ ਰੱਸੇ ਯਾਰ
ਬਸ ਆਹ ਤਾਂ ਅਸੀਂ ਉਹੀ ਬੰਨ ਲੈਣੇ ਆ ਯਾਰ ਪਿੱਛੋਂ ਕਈ ਵਾਰ।
ਤੂੰ ਸੀਲ ਕਰਕੇ ਲੈ ਕੇ ਆਇਆ ਤੇਰੇ ਕੋਲੇ, ਮੈਨੂੰ ਇਹ ਕਿਤੇ ਊਂ ਨਾ ਉਹ ਕਰਦੀ ਐ।
ਬਾਈ ਜਮਾ ਸੀਲ ਆ, ਇਹੋ ਜੀ ਤਾਂ ਮੱਝ ਹੀ ਨਹੀਂ ਮਿਲਣੀ ਠੰਡੀ ਸੀਲ ਤੁਹਾਨੂੰ, ਇਹੋ ਜੀ ਮੱਝ ਕਿਤੇ ਧਰੀ ਪਈ ਆ ਬਾਈ। ਐ ਕਰੀ ਇੱਕ ਆ ਦੂਜਾ ਰੱਸਾ ਚੱਕੀ ਵੱਡਾ, ਹਾਂ ਆਹੀ ਆਹੀ ਆਹੀ
ਆਹ ਹੈਗੇ ਰੱਸੇ ਤੇਰੇ ਇੰਨੇ ਘਰੇ?
ਹੈ।
ਹਾਂ ਯਾਰ, ਇਕੱਠਾ ਹੋਣ ਲੱਗ ਗਿਆ।
ਜਿਹੜੇ ਹਿਸਾਬ ਨਾਲ ਯਾਰ ਇਹ ਰੱਸੇ ਮੰਗੀ ਜਾਂਦਾ ਮੈਨੂੰ, ਇਹ ਮੰਗੂ ਨਾਲਾ ਵੀ ਮੈਥੋਂ ਮੈਨੂੰ ਲੱਗਦਾ ਯਾਰ ਇਹ।
ਓਏ ਆ ਜਾ, ਨਾਲਾ ਨਹੀਂ ਮੰਗਦਾ, ਆ ਰੱਸਾ ਫੜ ਇੱਥੋਂ ਆ।
ਉਹ ਰੱਸਾ ਫੜਾ ਕੇ ਕੀ ਕਰੇਗਾ ਯਾਰ ਮੈਨੂੰ?
ਉਹ ਮੂਹਰੋਂ ਇੱਧਰ ਉੱਧਰ ਨਹੀਂ ਹੁੰਦਾ ਪਸ਼ੂ, ਸੱਟ ਫੇਟ ਨਹੀਂ ਮਾਰਦਾ ਜਦੋਂ ਇਹੋ ਜਿਹੀ ਮੱਝ ਕਿਤੇ ਧਰੀ ਪਈ ਏ।
ਲੈ ਯਾਰ ਜਿੰਨਾ ਲੈ ਫੜ ਓਏ, ਆਹ ਰੱਸਾ ਫੜ ਤੂੰ,
ਯਾਰ ਮੈਂ ਤਾਂ ਜਾਨਾ ਹੈਗਾ, ਦੋ ਤਾਂ
ਫੜ ਤਾਂ ਸੀ ਤੂੰ ਆਹ ਰਸ ਫੜ ਤਾਂ ਰੱਸਾ ਤਾਂ ਫੜ।
ਸਾਲਾ ਫੜ ਲੈਣਾ। ਗੱਲ ਕਰ, ਸਾਡੇ ਤੈਨੇ ਰਸਤੇ ਰੁੱਸੇ ਵੀ ਹੈ ਨਹੀਂ।
ਕੋਈ ਨਹੀਂ ਕੋਈ ਨਹੀਂ, ਖੜਾ ਰਹਿ ਤੂੰ, ਕੋਈ ਨੀ। ਗੁਣ ਦੇਖ, ਗੁਣ ਦੇਖ ਇਹਦੇ ਗੁਣ।
ਗੁਣ ਮੈਨੂੰ ਤਾਂ ਕੋਈ ਗੁਣ ਲੱਗਦੇ ਨਹੀਂ ਯਾਰ, ਜਿਹੜੇ ਹਿਸਾਬ ਨਾਲ ਤੁਸੀਂ।
ਮੈਨੂੰ ਤਾਂ ਲੱਗਦਾ ਯਾਰ ਤੁਹਾਡਾ ਡਰ ਮੰਨ ਗਈ ਤੇ ਇਹਨੇ ਲਾਉਣਾ ਨਹੀਂਗਾ। ਐਂ ਕਰ ਬਾਈ ਯਾਰ, ਸਿਰੰਜ ਕਰੀ ਤੂੰ। ਟੀਕਾ ਲਾ ਦੇ।
ਕਿੱਥੇ ਪਈ ਐ?
ਹਾਂ ਪਈ ਆ ਪੰਪ।
ਆ ਆ ਨਹੀਂ ਪਈ ਯਾਰ।
ਹਾਂ ਪਈ ਆ।
ਉਹ ਟਰਾਲੀ ਦੇ ਪੰਪ ਜਿੱਡੀ ਯਾਰ ਇਹ।
ਉਹ ਪਤੰਦਰਾ ਮੈਂ ਪਾਣੀ ਪਿਆਉਣਾ, ਲਾਉਣਾ ਤਾਂ ਮੈਂ ਟੀਕਾ, ਉਹ ਦੂਜੀ ਚੱਕ।
ਉਹ ਅੱਛਾ ਆਹਾ।
ਹਾਂ ਹਾਂ ਹਾਂ, ਛੋਟੀ ਚੱਕ।
ਠੀਕ ਆ। ਲਾ ਲਾ ਯਾਰ।
ਯਾਰ ਰਹਿ ਨਹੀਂ ਦੇ, ਮੈਂ ਤਾਂ ਜਾਣਾਗਾ, ਫਿੱਟ ਨਹੀਂ ਦੇ।
ਉਹ ਖੜ ਜਾ, ਦੋ ਚਾਰ ਗੁਣ ਤਾਂ ਦੇਖ ਲੈ ਦੇ।
ਯਾਰ
ਤੂੰ ਆ ਜਾ ਮੁੜਿਆ।
ਉਹ ਗੁਣਕੀ ਦੇਖਾਂ ਯਾਰ, ਜਿਹੜੇ ਹਿਸਾਬ ਨਾਲ ਇਹ ਬੰਨੀ ਜਾਂਦਾ ਨਾ, ਮੈਂ ਤਾਂ ਗਰਲਾਲ ਦੀ ਡੇਅਰੀ ਤੋਂ ਮੁੱਲ ਹੀ ਲਿਆਉਂਗਾ।
ਤੂੰ ਯਾਰ ਕੋਈ ਨਹੀਂ।
ਨਾ ਨਾ, ਮੇਰੇ ਫਿੱਟ ਨਹੀਂ ਗਾ।
ਹਾਂ ਬਾਈ ਯਾਰ, ਦੁਬਾਰੇ ਚੋ ਕੇ ਦਿਖਾ ਯਾਰ।
ਸੋਹਣਿਆ ਬਸ ਆ ਲਾ ਲੂਗੀ, ਟੀਕਾ ਲਾਤਾ ਆ, ਮਿੰਟ ਲਾਊ ਇਹ ਲਾਉਣ ਤੇ। ਠੰਡਾ ਜਾ।
ਇਹ ਬਰੀਡ ਕਿਹੜੀ ਹੈ ਯਾਰ?
ਬਰੀਡ ਤਾਂ ਬਾਈ ਐ ਮਿਹਨਤੀ ਆ, ਇਹ ਤਾਂ ਬਾਹਲੀ ਠੰਡੀ ਸੀਲ ਮੱਝ ਆ ਯਾਰ।
ਬਾਈ ਯਾਰ ਇਹਨੂੰ ਮੰਡੀ ਤੇ ਲਾਇਆ, ਚਾਹੇ ਤੇ ਇਕੱਤੀ ਹੈ ਚਾਹੇ ਬੱਤੀ ਹੈ, ਇਹਦੇ ਮਗਰ ਲਾ ਕੋਈ ਕੱਟਰੂ ਤੇ ਉਹ ਬਾਈ ਮੈਨੂੰ ਪਤਾ ਯਾਰ ਬੰਦੇ ਦਾ ਹੈਗੇ ਲਿਹਾਜ਼, ਤੇ ਤੂੰ ਆਦੀ ਅੱਡ ਵੇਚ ਲੈ ਯਾਰ।
ਤੂੰ ਐਂ ਕਰ, ਬੰਦਾ ਕੋਈ ਹੋਰ ਭਾਲ ਲੈ, ਵੇਚਣੀ ਤਾਂ ਪਊਗੀ।
ਉਹ ਭਰਾਵਾ, ਮੈਂ ਦਲਾਲੀ ਪਿੱਛੇ ਕਿਸੇ ਤੋਂ ਹੁੱਜਾਂ ਤਾਂ ਨਹੀਂ ਖਾਣੀਆਂ। ਮੈਂ ਕੀ ਦਲਾਲੀ ਲੈਣੀ ਕਿਸੇ ਤੋਂ? ਉਹਦਾ ਬੰਦਾ ਲਿਹਾਜੀ ਸੀ, ਮੈਂ ਯਾਰ ਬਕਾਉਣ ਆ ਗਿਆ।
ਉਹ ਯਾਰ ਹੁੱਜਾਂ ਵਾਲੀ ਕਿਹੜੀ ਗੱਲ ਆ, ਫਿਰ ਵੇਚਣੀ ਤਾਂ ਪਊਗੀ ਹੁਣ ਇਹ।
ਯਾਰ ਤੂੰ ਮੰਡੀ ਤੇ ਵੇਚਿਆ, ਮੇਰੇ ਹਿਸਾਬ 'ਚ ਨਹੀਂ ਆਉਂਦੀ ਗੱਲ ਇਹ।
ਕਦ ਮੈਂ ਖਹਿੜਾ ਛਡਾ ਦਿੰਦਾ, ਮੇਰਾ ਦਲਾਲ ਦੇ ਵੱਸ ਦਾ ਸਾਰਾ ਰੋਗ ਨਾ ਤੁਹਾਡੇ ਹੱਥ 'ਚ ਹੁੰਦਾ।
ਉਹ ਯਾਰ ਹੋਰ ਵੇਚ ਲਈ ਕਿਸੇ ਨੂੰ।
ਜਿਵੇਂ ਮਰਜ਼ੀ ਕਰ ਦੋ, ਦਲਾਲ ਲਈ ਕੀ ਔਖੀ ਚੀਜ਼ ਹੁੰਦੀ ਆ।
ਉਹ ਤਾਂ ਵੀਹ ਕੋ ਟੱਪ ਗਏ ਯਾਰ।
ਉਹ ਤੂੰ ਐਂ ਮੇਰੀ ਗੱਲ ਤਾਂ ਸੁਣ ਲਾ, ਤੂੰ ਪੰਜ ਹਜ਼ਾਰ ਲੈ ਲਈ ਯਾਰ ਵਿੱਚੋਂ।
ਉਹ ਯਾਰ ਹੋਰ ਦੇ ਦੀ ਕਿਸੇ ਨੂੰ, ਸਾਥੋਂ ਨਹੀਂ ਵਿਕਦੀ ਹੈ।
ਤੇਰੇ ਸਾਲੇ ਦੇ ਤਾਂ ਬੜਾ ਖੋਲਾ ਅੜਿਆ ਯਾਰ ਇਹ, ਮੈਂ ਦਨੇ ਦਿਨੇ ਲਹੂ ਪੀ ਲਿਆ ਤੇ ਸਾਲੇ ਦੇ।
ਉਹ ਖੜਤਾ ਜਾ, ਕਿੱਧਰ ਭੱਗ ਗਏ?